ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਸਵਾਗਤ ਹੈ। ਪਹਿਲੀ ਵਾਰ ਆਏ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜਿਵੇਂ ਜਿਵੇਂ ਹੁਣ ਘੱਟ ਕੱਪੜਾ ਹੋਵੇ ਉਹਦੀ ਸਲਵਾਰ ਕਿਸ ਤਰ੍ਹਾਂ ਕਰੀ ਜਾਂਦੀ ਹੈ। ਊਂ ਤਾਂ ਆਪਾਂ ਜੇ ਹੁਣ ਭਾਰੀ ਸਲਵਾਰਾਂ ਆਪਾਂ ਪਾਉਂਦੇ ਨਹੀਂ, ਹਲਕੀ ਪਾਉਂਦੇ ਹਾਂ। ਇੱਕ ਤਾਂ ਸਟੇਟ ਸਲਵਾਰ ਹੁੰਦੀ ਹੈ, ਇੱਕ ਦੂਹਰੀ ਲੰਬਾਈ ਦੀ ਸਲਵਾਰ ਹੁੰਦੀ ਹੈ। ਇਹ ਆਪਾਂ ਕੈਰੀ ਲੰਬਾਈ ਦੀ ਸਲਵਾਰ ਕੱਟਾਂਗੇ। ਅਤੇ ਇੱਕ ਤਾਂ ਆਪਾਂ ਇਸ ਤਰ੍ਹਾਂ ਇਹ ਮੋੜ ਕੇ ਕੱਪੜਾ ਕੱਟਦੇ ਹੁੰਦੇ ਹਾਂ ਸਲਵਾਰ, ਉਹਦਾ ਆਸਣ ਵਿੱਚੋਂ ਨਿਕਲ ਜਾਂਦਾ। ਇਹ ਆਪਾਂ ਇਸ ਤਰ੍ਹਾਂ ਲੰਬਾਈ ਦੀ ਹਿਸਾਬ ਨਾਲ ਕੱਟਾਂਗੇ ਸਲਵਾਰ। ਐ ਆਪਾਂ ਦੂਹਰਾ ਕਰ ਲਿਆ ਕੱਪੜਾ, ਇਸ ਤਰ੍ਹਾਂ ਕੰਨੀ ਨੂੰ ਕੰਨੀ ਮਿਲਾ ਲਈ, ਕੰਨੀ ਨੂੰ ਕੰਨੀ ਮਿਲਾ ਕੇ ਇਸ ਤਰ੍ਹਾਂ ਧਰ ਲਿਆ ਆਪਾਂ ਨੇ ਕੱਪੜਾ। ਸਾਰਾ ਆਪਾਂ ਸੈੱਟ ਕਰ ਲਾਂਗੇ ਕੱਪੜੇ ਨੂੰ। ਇਹ ਹੈਗੀ ਆਪਣੀ ਸਲਵਾਰ ਤਿਆਰ ਸਾਢੇ ਤੀਹ ਇੰਚ। ਇਧਰੋਂ ਲਾ ਲਾਂਗੇ ਆਪਾਂ ਸਾਢੇ ਤੀਹ ਇੰਚ ਇਹ ਸਲਵਾਰ ਹੈ, ਇਹਨੂੰ ਆਪਾਂ ਲਵਾਂਗੇ ਸਾਢੇ ਇਕੱਤੀ ਇੰਚ। ਇੱਥੇ ਲੈ ਲਾਂਗੇ ਆਪਾਂ ਝੋਲੀ ਦੀ ਨਿਸ਼ਾਨੀ ਲਾ ਲਾਂਗੇ। ਝੋਲੀ ਲਵਾਂਗੇ ਆਪਾਂ ਇਹਨਾਂ ਦੀ ਨੌ ਇੰਚ। ਜਿਹੜੇ ਗੋਡੇ ਪਾਏ ਨੇ, ਗੋਡੇ ਪਾਏ ਨੇ ਆਪਾਂ ਨੇ ਛੇ ਇੰਚ ਦੇ ਚੌੜੇ। ਇਹ ਤਾਂ ਕਰਕੇ ਛੇ ਇੰਚ ਦੇ ਚੌੜੇ ਪਾਉਣੇ ਪੈ ਗਏ ਵੀ ਇਹਦੇ ਵਿੱਚ ਕਢਾਈ ਤੀ ਸਲਵਾਰ ਤੇ, ਤੇ ਆਪਾਂ ਨੇ ਸਟੇਟ ਸਲਵਾਰ ਵੀ ਨਹੀਂ ਇਹਦੀ ਬਣਦੀ ਤੀ, ਤੇ ਆਪਾਂ ਨੇ ਵਿੱਚੋਂ ਗੋਡੇ ਕੱਢ ਕੇ ਛੇ ਇੰਚ ਦੇ ਚੌੜੇ ਦੂਰੇ ਕਰਕੇ ਇਹ ਛੇ ਇੰਚ ਦੇ ਚੌੜੇ ਕੱਢੇ ਨੇ ਆਪਾਂ ਨੇ, ਛੇ ਇੰਚ ਦੇ ਕੱਢਤੇ ਤੇ ਲੰਬਾਈ ਇਹਨਾਂ ਦੀ ਆਪਾਂ ਨੇ ਉਵੇਂ ਲੈ ਲਈ। ਤੇ ਹੁਣ ਹੈਗੀ ਇਹਨਾਂ ਦੀ ਮੂਹਰੀ ਸੱਤ ਇੰਚ, ਇਹ ਆਪਾਂ ਉਰੇ ਲਾਵਾਂਗੇ ਨਿਸ਼ਾਨੀ ਇੱਕ ਇੰਚ, ਡੇਢ ਕੁ ਇੰਚ ਦੀ ਨਿਸ਼ਾਨੀ ਲਾ ਲਾਂਗੇ ਆਪਾਂ ਇੱਥੇ ਮੂਹਰੀ ਦੀ। ਇੱਧਰ ਆਪਾਂ ਇਸ ਤਰ੍ਹਾਂ ਹੀ ਲਾ ਲਾਂਗੇ ਸਿੱਧੀ, ਇੱਥੋਂ ਐ ਧਰ ਕੇ ਇਸ ਤਰ੍ਹਾਂ ਨਿਸ਼ਾਨੀ ਲਾ ਲਾਂਗੇ ਸਾਰੀ ਸਲਵਾਰ ਤੇ। ਹੁਣ ਇਹਨੂੰ ਆਪਾਂ ਕੱਟ ਦਿੰਦੇ ਹਾਂ।
ਇਹ ਇੱਕ ਪੱਲਾ ਬਣਾ ਲਿਆ ਕੁੰਦਾ ਆਪਾਂ ਨੂੰ। ਬਹੁਤ ਸੌਖੇ ਤਰੀਕੇ ਨਾਲ ਕੱਟੀ ਜਾਂਦੀ ਹੈ ਇਹ ਸਲਵਾਰ, ਕੋਈ ਉਲਝਣ ਤਾਂ ਨਹੀਂ ਇਹਦੇ ਵਿੱਚ ਪੈਂਦੀ ਨਹੀਂ। ਹੁਣ ਜਿਹੜਾ ਇਹ ਪੱਲਾ ਸੀ, ਇਹ ਆਪਾਂ ਨੇ ਕੱਟ ਲਿਆ, ਇਹਨੂੰ ਇਹਦੇ ਉੱਪਰ ਧਰ ਦਾਂਗੇ ਇਸ ਤਰ੍ਹਾਂ। ਸਹੀ ਹਿਸਾਬ ਨਾਲ ਕੱਟ ਰੱਖ ਲਾਂਗੇ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ। ਹਾਂਜੀ, ਇਹ ਰੱਖ ਲਿਆ ਆਪਾਂ ਨੇ ਇੱਕ ਪੱਲਾ ਪੱਲੇ ਦੇ ਉੱਤੇ ਰੱਖ ਲਿਆ। ਇੱਕ ਇੱਕ ਕੁੰਦੇ ਦੇ ਜਿਹੜੇ ਆਪਾਂ ਨੇ ਦੋ ਕੁੰਦੇ ਤੇ ਉਸੇ ਤੇ ਨਿਸ਼ਾਨੀ ਲਾਈ ਤੀ, ਜਿਹੜੇ ਦੂਸਰੇ ਕੁੰਦੇ ਨੇ ਉਹਨਾਂ ਦੇ ਕੁੰਦੇ ਤੇ ਕੁੰਦਾ ਉੱਪਰ ਧਰ ਲਿਆ। ਇਹਨੂੰ ਹੁਣ ਆਪਾਂ ਜਿਹੜਾ ਇਹ ਵਧਵਾਂ ਕੱਪੜਾ ਉਹ ਇਹਨੂੰ ਸਾਰੇ ਨੂੰ ਉਤਾਰ ਦਾਂਗੇ ਨਾਲੋਂ, ਇਸ ਤਰ੍ਹਾਂ ਉਤਾਰ ਦਾਂਗੇ। ਇੱਥੋਂ ਕੱਟ ਲਾਂਗੇ ਆਪਾਂ ਮੂਹਰੀ, ਇਧਰੋਂ ਵੀ ਉਤਾਰ ਦਾਂਗੇ। ਇਸ ਤਰ੍ਹਾਂ ਉਤਾਰ ਲਈ। ਇਹ ਆਪਣੇ ਆ ਗਏ ਗੋਡੇ, ਜਿਹੜੇ ਗੋਡੇ ਪਾਉਂਦੇ ਹੁੰਦੇ ਆਪਾਂ ਮੂਹਰੇ ਸਲਵਾਰ ਦੇ। ਇਹ ਇਸ ਤਰ੍ਹਾਂ ਬਣ ਗਈ ਸਲਵਾਰ। ਇਹ ਕਢਾਈ ਵਾਲੀ ਸਲਵਾਰ ਹੈ, ਕੁੰਦਿਆਂ ਤੇ ਕਢਾਈ ਨਹੀਂ ਆਉਂਦੀ। ਤੇ ਇਸ ਤਰ੍ਹਾਂ ਇਹ ਘੱਟ ਕੱਪੜੇ 'ਚ ਬਹੁਤ ਆਸਾਨੀ ਨਾਲ ਤੇ ਸੌਖੇ ਤਰੀਕੇ ਨਾਲ ਕੱਟੀ ਜਾਂਦੀ ਹੈ। ਹਾਂਜੀ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।